ਅਸੀਂ ਕਾਲੇ ਚਨੇ ਤੇ ਇਹ ਜੀ ਸਾਡੇ ਮਸਾਲੇ ਹੈਗੇ ਨੇ ਲਸਣ, ਅਦਰਕ ਤੇ ਹਰੀ ਮਿਰਚ। ਇਹ ਟਮਾਟਰ ਪੀਸ ਲਏ ਨੇ, ਇਹ ਹੈਗੇ ਸਾਡੇ ਕੱਟੇ ਹੋਏ ਪਿਆਜ਼। ਤੇ ਜੀ ਇੱਥੇ ਦੇਖੋ, ਸਾਡਾ ਤੇਲ ਹੋ ਗਿਆ ਗਰਮ, ਕੜਾਹੀ ਅਸੀਂ ਰੱਖ ਦਿੱਤੀ ਹੈ। ਹੁਣ ਅਸੀਂ ਆਪਣਾ ਸਭ ਤੋਂ ਪਹਿਲਾਂ ਪਾਵਾਂਗੇ ਇਸ ਵਿੱਚ ਅਦਰਕ ਲਸਣ ਤੇ ਪੇਸਟ। ਤੇ ਇਹ ਦੇਖੋ, ਹੁਣ ਸਭ ਤੋਂ ਪਹਿਲਾਂ ਅਸੀਂ ਅਦਰਕ ਲਸਣ ਪੇਸਟ ਪਾ ਦਿੱਤਾ ਵਾ। ਇਹਨੂੰ ਚੰਗੀ ਤਰ੍ਹਾਂ ਜੀ ਅਸੀਂ ਲਾਲ ਕਰ ਲਾਂਗੇ, ਉਸ ਤੋਂ ਬਾਅਦ ਹੀ ਇਸ ਵਿੱਚ ਪਿਆਜ਼ ਪਾਵਾਂਗੇ, ਕਿਉਂਕਿ ਸਾਡਾ ਤੇਲ ਬਹੁਤ ਜ਼ਿਆਦਾ ਗਰਮ ਹੋ ਚੁੱਕਿਆ ਸੀ, ਇਸ ਕਰਕੇ ਜਲਦੀ ਲਾਲ ਹੋ ਜਾਣਗੇ। ਇਹ ਦੇਖੋ ਜੀ, ਸਾਡਾ ਜਿਹੜਾ ਲਸਣ ਅਦਰਕ ਸਾਰਾ ਲਾਲ ਹੋ ਗਿਆ ਵਾ। ਹੁਣ ਅਸੀਂ ਇਸ ਵਿੱਚ ਪਾਣ ਲੱਗੇ ਆਂ ਪਿਆਜ਼। ਇਹ ਦੇਖੋ, ਇਸ 'ਚ ਪਿਆਜ਼ ਪਾ ਲਏ। ਇਸ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ ਮਸਾਲੇ ਵਿੱਚ। ਇਹ ਦੇਖੋ, ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ, ਲਾਲ ਕਰ ਲਵਾਂਗੇ ਪਿਆਜ਼ ਨੂੰ ਵੀ। ਉਸ ਤੋਂ ਬਾਅਦ ਹੀ ਇਸ ਵਿੱਚ ਪਾਵਾਂਗੇ ਅਸੀਂ ਟਮਾਟਰ। ਇਹ ਦੇਖੋ, ਹੁਣ ਇਹਨੂੰ 15 ਮਿੰਟ ਤੱਕ ਇਸ ਨੂੰ ਲਾਲ ਕਰਾਂਗੇ। ਚਨੇ ਸਾਡੇ ਬੋਇਲ ਹੋ ਚੁੱਕੇ ਨੇ ਤੇ ਹੁਣ ਅਸੀਂ ਤੜਕਾ ਲਾ ਰਹੇ ਨੇ। ਦੇਖੋ ਜੀ, ਸਾਡਾ ਮਸਾਲਾ ਚੰਗੀ ਤਰ੍ਹਾਂ ਹੋ ਗਿਆ ਲਾਲ ਤੇ ਹੁਣ ਇਸ ਵਿੱਚ ਪਾਣ ਲੱਗੀ ਆ ਮੈਂ ਟਮਾਟਰ। ਇਹ ਦੇਖੋ, ਇਸ 'ਚ ਪਾ ਦਿੱਤੇ ਨੇ ਟਮਾਟਰ। ਹੁਣ ਇਸ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਮਸਾਲੇ ਦੇ ਨਾਲ। ਇਹ ਦੇਖੋ, ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਵਾ। ਹੁਣ ਇਹਨੂੰ ਵੀ ਚੰਗੀ ਤਰ੍ਹਾਂ ਨਾਲ, ਟਮਾਟਰਾਂ ਨੂੰ ਵੀ ਅਸੀਂ ਭੁੰਨ ਲਵਾਂਗੇ। 10-15 ਮਿੰਟ ਤੱਕ ਇਸ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਇਹ ਦੇਖੋ, ਫੇਰ ਹੀ ਸਾਡੇ ਜਿਹੜੇ ਕਾਲੇ ਚਨੇ ਆ, ਉਹਦਾ ਮਸਾਲਾ ਵਧੀਆ ਹੋ ਜਾਊਗਾ। ਅਗਰ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਨਾ, ਤਾਂ ਫੇਰ ਹੀ ਇਹਦਾ ਟੇਸਟ ਵਧੀਆ ਤਰੀਕੇ ਨਾਲ ਹੋਵੇਗਾ। ਹੁਣ ਇਸ ਨੂੰ ਭੁੰਨ ਲੈਂਦੇ ਆ ਤੇ ਫਿਰ ਇਸ ਵਿੱਚ ਅਸੀਂ ਆਪਣੇ ਮਸਾਲੇ ਪਾਵਾਂਗੇ ਜੀ। ਅਸੀਂ ਪਾ ਰਹੇ ਹਾਂ ਇਸ ਵਿੱਚ ਨਮਕ ਤੇ ਹੁਣ ਇਸ ਨੂੰ ਕਰ ਦਾਂਗੇ ਚੰਗੀ ਤਰ੍ਹਾਂ ਨਾਲ ਮਸਾਲੇ ਨਾਲ ਮਿਕਸ। ਇਹ ਦੇਖੋ, ਮਸਾਲੇ ਵਿੱਚ ਮਿਕਸ ਕਰ ਦਿੱਤਾ ਹੈ ਅਸੀਂ ਨਮਕ, ਕਿਉਂਕਿ ਹਜੇ ਟਮਾਟਰ ਸਾਡੇ ਕੱਚੇ ਨੇ, ਮਸਾਲਾ ਕੱਚਾ ਹੈ, ਇਸ ਕਰਕੇ ਹਜੇ ਇਸ ਨੂੰ ਨਮਕ ਡਾਲ ਲਿਆ ਵਿੱਚ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਨਾਲ ਥੋੜਾ ਹੋਰ ਪਕਾ ਲਾਂਗੇ ਜੀ। ਸਾਡਾ ਮਸਾਲਾ ਜੀ ਕਿੱਡਾ ਵਧੀਆ ਹੋ ਗਿਆ। ਹੁਣ ਨਾ ਥੋੜਾ ਜਿਹਾ ਥੱਲੇ ਲੱਗਣ ਲੱਗ ਪਿਆ ਵਾ, ਕਿਉਂਕਿ ਭੁੱਜ ਗਿਆ, ਬਹੁਤ ਵਧੀਆ ਹੋ ਗਿਆ। ਵੇਖੋ, ਤੇਲ ਕਿੰਨਾ ਛੱਡ ਦਿੱਤਾ ਇਸਨੇ। ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਆਪਣੇ ਬਾਕੀ ਮਸਾਲੇ, ਕਿਉਂਕਿ ਅਸੀਂ ਇਸ ਵਿੱਚ ਸਿਰਫ ਨਮਕ ਪਾਇਆ ਸੀ। ਹੁਣ ਅਸੀਂ ਇਸ ਵਿੱਚ ਮਿਰਚਾਂ, ਹਲਦੀ ਵਗੈਰਾ ਸਾਰਾ ਕੁਝ ਪਾ ਦਾਂਗੇ।
ਇਹ ਦੇਖੋ, ਹੁਣ ਇਸ ਵਿੱਚ ਪਾਣ ਲੱਗੇ ਅਸੀਂ ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਪਾਤੀ ਆ। ਹੁਣ ਇਸ ਵਿੱਚ ਪਾਵਾਂਗੇ ਅਸੀਂ ਹਲਦੀ ਪਾਊਡਰ। ਇਹ ਦੇਖੋ, 1 ਚਮਚ ਤੋਂ ਥੋੜ੍ਹਾ ਜਿਹਾ ਉੱਪਰ ਆਪਾਂ ਹਲਦੀ ਪਾਵਾਂਗੇ। ਤੇ ਹੁਣ ਇਸ ਵਿੱਚ ਅਸੀਂ ਪਾਵਾਂਗੇ ਮਸਾਲਾ, ਗਰਮ ਮਸਾਲਾ ਪਾ ਦਾਂਗੇ, ਕਿਉਂਕਿ ਛੋਲਿਆਂ ਵਿੱਚ ਗਰਮ ਮਸਾਲਾ ਪਾਇਆ ਜਾਵੇ ਨਾ ਤੇ ਛੋਲਿਆਂ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ। ਤੇ ਹੁਣ ਇਸ ਵਿੱਚ ਦੇਖੋ ਅਸੀਂ ਪਾਤਾ ਮਸਾਲਾ। ਹੁਣ ਇਸ ਨੂੰ ਕਰ ਦਾਂਗੇ ਅਸੀਂ ਚੰਗੀ ਤਰ੍ਹਾਂ ਮਿਕਸ। ਇਹ ਦੇਖੋ ਮਸਾਲੇ ਨੂੰ, ਤੇ ਗ੍ਰੇਵੀ ਸਾਡੀ ਵੇਖੋ ਕਿੰਨੀ ਵਧੀਆ ਹੋ ਗਈ ਹੈ, ਕਲਰ ਵੇਖੋ ਕਿੰਨਾ ਵਧੀਆ ਲੱਗਣ ਡਿਆ ਹੈ। ਇਹ ਦੇਖੋ ਕਿੰਨਾ ਸੋਹਣਾ ਕਲਰ ਹੋ ਗਿਆ ਜੀ। ਇਹ ਦੇਖੋ ਜੀ, ਮਸਾਲਾ ਸਾਡਾ ਵੇਖੋ ਬੜਾ ਹੀ ਵਧੀਆ ਹੋ ਗਿਆ ਜੋ ਜੀ, ਰੰਗਤ ਬੜੀ ਵਧੀਆ ਆ ਗਈ ਇਹਦੀ। ਤੇ ਹੁਣ ਅਸੀਂ ਨਾ ਇਸ ਨੂੰ ਥੋੜ੍ਹਾ ਹੋਰ ਭੁੰਨ ਕੇ ਨਾ ਚੰਗੀ ਤਰ੍ਹਾਂ, ਫਿਰ ਇਸ ਨੂੰ ਅਸੀਂ ਆਪਣੇ ਕਾਲੇ ਚਨੇ ਵਿੱਚ ਪਾਵਾਂਗੇ। ਇਹ ਦੇਖੋ, ਤੇਲ ਕਿੰਨਾ ਛੱਡ ਦਿੱਤਾ ਇਸਨੇ ਤੇ ਗ੍ਰੇਵੀ ਬੜੀ ਵਧੀਆ ਲੱਗਣ ਡਈ, ਬਹੁਤ ਦੇਖੋ ਵਧੀਆ। ਇਹ ਦੇਖੋ ਜੀ, ਇੱਕ ਸਾਈਡ ਤੇ ਅਸੀਂ ਚਾਵਲ ਵੀ ਧਰ ਦਿੱਤੇ ਨੇ, ਕਿਉਂਕਿ ਅੱਜ ਕਾਲੇ ਚਨਿਆਂ ਦੇ ਨਾਲ ਅਸੀਂ ਖਾਵਾਂਗੇ ਚਾਵਲ। ਤੇ ਸਾਡਾ ਦੇਖਿਓ ਜੇ ਮਸਾਲਾ ਜੇ ਪੱਕ ਰਿਹਾ ਵਾ, ਜੇ ਬਣਾਵਾਂਗੇ ਇਹਨੂੰ, ਪਕਾਵਾਂਗੇ, ਕਹਿਣ ਦਾ ਮੀਨਸ। ਦੇਖੋ ਜੀ, ਇੱਕ ਸਾਈਡ ਤੇ ਅਸੀਂ ਚਾਵਲ ਰੱਖੇ ਨੇ, ਸਾਡੇ ਚਾਵਲ ਵੀ ਬਣ ਜਾਣਗੇ ਤੇ ਦੂਜੀ ਸਾਈਡ ਤੇ ਸਾਡਾ ਮਸਾਲਾ ਅਜੇ ਮਤਲਬ ਕਿ ਟਾਈਮ ਲੱਗੂਗਾ ਥੋੜ੍ਹਾ ਜਿਹਾ ਨਾ, ਕੱਚਾ ਕੱਚਾ ਵਾ, ਤੇ ਇਹਨੂੰ 10-15 ਮਿੰਟ ਹੋਰ ਇਹਨੂੰ ਪਕਾਵਾਂਗੇ ਕਿ ਚੰਗੀ ਤਰ੍ਹਾਂ ਇਹ ਭੁੱਜ ਜਾਵੇ। ਤੇ ਤੇਲ ਦੇਖੋ ਇਹਨੇ ਛੱਡ ਦਿੱਤਾ ਹੈ ਵੈਸੇ। ਤੇ ਜਦੋਂ ਚੰਗੀ ਤਰ੍ਹਾਂ ਇਹ ਭੁੱਜ ਜਾਏਗਾ ਮਸਾਲਾ, ਫਿਰ ਅਸੀਂ ਚਨਿਆਂ ਦੇ ਵਿੱਚ ਇਹ ਮਸਾਲਾ ਪਾ ਦਾਂਗੇ। ਪਾ ਦਿੱਤਾ ਵਾ ਮਸਾਲਾ ਇਸ ਵਿੱਚ, ਚਨਿਆਂ ਦੇ ਵਿੱਚ। ਇਹ ਦੇਖੋ, ਇਹ ਚਨੇ ਵਿੱਚ ਮਸਾਲਾ ਪੈ ਗਿਆ ਹੈ। ਇਹ ਦੇਖੋ, ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਸਾਲਾ ਅਸੀਂ ਪਾਤਾ ਹੈ। ਤੇ ਇਹ ਦੇਖੋ, ਹੁਣ ਅਸੀਂ ਇਸ ਦੇ ਨਾ ਵਿਸਲ ਵਜਾਵਾਂਗੇ, ਕਿਉਂਕਿ ਹਜੇ ਮਸਾਲਾ ਥੋੜ੍ਹਾ ਕੱਚਾ ਕੱਚਾ ਲੱਗੇਗਾ, ਇਸ ਕਰਕੇ ਇਸ ਦੀਆਂ ਚਾਰ ਪੰਜ ਵਿਸਲ ਵਜਾਵਾਂਗੇ ਨਾ ਤੇ ਚਨੇ ਸਾਡੇ ਪੂਰੀ ਤਰ੍ਹਾਂ ਤਿਆਰ ਹੋ ਜਾਣਗੇ। ਇਹ ਦੇਖੋ, ਚਾਵਲ ਵੀ ਸਾਡੇ ਹਜੇ ਜੀ ਕੱਚੇ ਆ, ਹਜੇ ਬਣੇ ਨਹੀਂ ਆ। ਇਹ ਵੀ ਦੇਖੋ 10-15 ਮਿੰਟ ਲੱਗਣਗੇ ਇਸ ਨੂੰ ਵੀ ਬਣਨ ਤੇ, ਕਿਉਂਕਿ ਅਸੀਂ ਚਾਵਲ ਪਿੱਛ ਵਾਲੇ ਹੀ ਬਣਾਉਂਦੇ ਆ, ਮਤਲਬ ਕਿ ਅਸੀਂ ਦੂਜੇ ਚਾਵਲ ਨਹੀਂ ਬਣਾਉਂਦੇ। ਅਸੀਂ ਨਾ ਚਨਿਆਂ ਨੂੰ ਰੱਖ ਦਿੱਤਾ ਗੈਸ ਤੇ, ਹੁਣ ਇਹਦੇ ਵਜਾਵਾਂਗੇ ਵਿਸਲ। ਚਾਰ ਪੰਜ ਵਿਸਲ ਵੱਜਣਗੇ ਇਹਦੇ, ਫਿਰ ਸਾਡੇ ਚਨੇ ਤਿਆਰ ਹੋ ਜਾਣਗੇ। ਇੱਥੇ ਦੇਖੋ, ਚਾਵਲ ਵੀ ਸਾਡੇ ਉਬਲ ਰਹੇ ਨੇ ਤੇ ਚਾਵਲ ਥੋੜ੍ਹੇ ਬਣ ਚੁੱਕੇ ਨੇ, ਪਰ ਹਾਲੇ ਵੀ ਪੂਰੀ ਤਰ੍ਹਾਂ ਨਹੀਂ ਬਣੇ। ਜੀ, ਸਾਡੇ ਚਾਵਲ ਬਣ ਕੇ ਤਿਆਰ ਹੋ ਗਏ ਨੇ। ਤੇ ਦੇਖਿਓ ਚਾਵਲ ਵੇਖੋ, ਪਿੱਛ ਵਾਲੇ ਚਾਵਲ ਵੈਸੇ ਜ਼ਿਆਦਾ ਬਣਾਓ ਤੇ ਬਹੁਤ ਵਧੀਆ ਬਣਦੇ ਨੇ। ਦੇਖਿਓ, ਖਿੜੇ ਖਿੜੇ ਚਾਵਲ ਬਣੇ ਨੇ, ਅਲੱਗ ਅਲੱਗ ਦਾਣਾ ਹੋ ਗਿਆ ਦੇਖੋ। ਤੇ ਚਾਵਲ ਹੋ ਗਏ ਤਿਆਰ। ਤੇ ਸਬਜ਼ੀ ਹਜੇ ਦੇਖੋ ਸਾਡੀ, ਹਜੇ ਵਿਸਲ ਵੱਜਣ ਡੀਆਂ ਵਾ ਤੇ ਵੇ ਹੁਣੇ ਇੱਕ ਦੋ ਵਿਸਲ ਤੇ ਤੁਹਾਨੂੰ ਦਿਖਾਨੇ ਸਬਜ਼ੀ ਸਾਡੀ ਕਿਹੋ ਜਿਹੀ ਬਣੀ ਹੈ। ਸਾਡੇ ਚਨੇ ਬਣ ਚੁੱਕੇ ਨੇ ਔਰ ਤੁਹਾਨੂੰ ਚਨੇ ਦਾ ਕਲਰ ਵਿਖਾਨੇ। ਇਹ ਦੇਖੋ, ਇਹਦੀ ਗ੍ਰੇਵੀ ਵੇਖੋ ਕਿੱਡੀ ਵਧੀਆ ਬਣੀ ਹੈ, ਦੇਖਿਓ। ਤੇ ਹੁਣ ਸਾਡੇ ਚਨੇ ਵੀ ਤਿਆਰ ਹੋ ਗਏ ਨੇ ਤੇ ਸਾਡੇ ਚਾਵਲ ਵੀ ਤਿਆਰ ਹੋ ਗਏ ਨੇ। ਤੇ ਬਸ ਹੁਣ ਅਸੀਂ ਖਾਣ ਲੱਗੇ ਹਾਂ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਹੈ ਔਰ ਅੱਜ ਟਾਈਮ ਥੋੜਾ ਜ਼ਿਆਦਾ ਹੋ ਗਿਆ ਹੈ। ਤੇ ਹੁਣ ਖਾਵਾਂਗੇ ਅਸੀਂ ਚਨੇ ਕਾਲੇ ਤੇ ਨਾਲ ਖਾਵਾਂਗੇ ਚਾਵਲ। ਤੇ ਤੁਹਾਨੂੰ ਦਿਖਾਨੇ ਆਂ ਆਪਾਂ, ਟੇਸਟ ਕਰਾਂਗੇ ਹੁਣ ਕਿ ਕਿਸ ਤਰ੍ਹਾਂ ਦੇ ਬਣੇ ਨੇ ਚਾਵਲ। ਚਾਵਲ ਤੇ ਚਨੇ ਮਤਲਬ ਟੇਸਟ ਵਿਖਾਵਾਂਗੇ। ਜੀ ਸਾਡੇ ਕਾਲੇ ਚਨੇ ਤੇ ਚਾਵਲ ਬਣ ਕੇ ਜੀ ਤਿਆਰ ਹੋ ਗਏ ਨੇ। ਤੇ ਇਹ ਵੇਖੋ ਸਾਡੇ ਕਾਲੇ ਚਨੇ, ਔਰ ਇਹ ਥੋੜਾ ਮਸਾਲਾ ਕੱਢਿਆ ਸੀ ਮੈਂ, ਚਟਨੀ, ਮਤਲਬ ਕਿ ਚਨੇ ਦਾ ਹੀ ਮਸਾਲਾ ਵਾ। ਤੇ ਇਸ ਦਾ ਰੰਗ ਵੇਖੋ ਕਿੰਨਾ ਵਧੀਆ, ਕਿਉਂਕਿ ਮੈਨੂੰ ਇਹ ਬਹੁਤ ਹੀ ਵਧੀਆ ਲੱਗਦਾ ਹੈ ਚਾਵਲ ਨਾਲ ਖਾਣਾ, ਇਸ ਕਰਕੇ ਮੈਂ ਥੋੜਾ ਜਿਹਾ ਆਪਣੇ ਲਈ ਵੱਖਰਾ ਹੀ ਨਿਕਾਲ ਲਿਆ ਸੀ। ਤੇ ਸਾਡੇ ਚਾਵਲ ਵੀ ਦੇਖੋ ਕਿੰਨੇ ਵਧੀਆ ਬਣੇ ਆ, ਦੇਖਿਓ। ਤੇ ਹੁਣ ਤੁਹਾਨੂੰ ਮੈਂ ਟੇਸਟ ਕਰਕੇ ਦਿਖਾਵਾਂਗੀ ਚਨੇ ਕਿਸ ਤਰ੍ਹਾਂ ਦੇ ਬਣੇ ਨੇ। ਅਸੀਂ ਚਨੇ ਡਾਲ ਰਹੇ ਹਾਂ ਚਾਵਲ ਦੇ ਉੱਪਰ ਤੇ ਤੁਹਾਨੂੰ ਦਿਖਾਨੇ ਆ। ਇਸ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ, ਦੇਖੋ ਬਹੁਤ ਹੀ ਜ਼ਿਆਦਾ ਵਧੀਆ। ਤੇ ਹੁਣ ਅਸੀਂ ਤੁਹਾਨੂੰ ਟੇਸਟ ਕਰਕੇ ਦਿਖਾਨੇ ਆ ਚਾਵਲ। ਸਭ ਤੋਂ ਪਹਿਲਾਂ ਇਹ ਚਾਵਲ ਮੇਰੀ ਬੇਟੀ ਖੁਸ਼ੀ ਚੈੱਕ ਕਰੇਗੀ। ਦੇਖੋ, ਖੁਸ਼ੀ ਖਾ ਕੇ ਦਿਖਾਏਗੀ ਤੁਹਾਨੂੰ। ਖੁਸ਼ੀ, ਇਧਰ ਆ, ਥੋੜਾ ਫੂਕ ਮਾਰ ਲੈ, ਠੰਡੇ ਠੰਡੇ ਕਰ ਲੈ, ਥੋੜੇ ਗਰਮ ਹੈ। ਖੁਸ਼ੀ ਟੇਸਟ ਕਰਕੇ ਦਿਖਾਏਗੀ। ਖੁਸ਼ੀ, ਕਿੱਦਾਂ ਦੇ ਬਣੇ? ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ। ਓਕੇ, ਤੇ ਹੁਣ ਤੁਹਾਨੂੰ ਮੈਂ ਵੀ ਟੇਸਟ ਕਰਕੇ ਦਿਖਾਵਾਂਗੀ। ਤੁਹਾਨੂੰ ਟੇਸਟ ਕਰਕੇ ਦਿਖਾਨੀ ਆ ਕਿ ਕਿਸ ਤਰ੍ਹਾਂ ਦੇ ਬਣੇ ਹੈ ਕਾਲੇ ਚਨੇ। ਬਹੁਤ ਟੇਸਟੀ ਬਣੇ, ਬਹੁਤ ਜ਼ਿਆਦਾ ਵਧੀਆ। ਆ ਜਾਓ, ਤੁਸੀਂ ਵੀ ਸਾਡੇ ਨਾਲ ਖਾ ਲਓ ਕਾਲੇ ਚਨੇ ਔਰ ਚਾਵਲ। ਇੱਥੋਂ ਤੱਕ ਹੀ ਮੇਰਾ ਵਲੌਗ ਸੀ ਅੱਜ ਦਾ, ਤੇ ਅਗਲੇ ਵਲੌਗ ਵਿੱਚ ਤੁਹਾਨੂੰ ਮਿਲਾਂਗੇ। ਔਰ ਵੀਡੀਓ ਮੇਰੀ ਫੁੱਲ ਵਾਚ ਕਰਿਓ, ਦੇਖਿਓ, ਫੁੱਲ ਸਪੋਰਟ ਕਰਿਓ ਮੈਨੂੰ, ਕਿਉਂਕਿ ਤੁਹਾਡੇ ਸਪੋਰਟ ਦੀ ਜ਼ਰੂਰਤ ਬਹੁਤ ਜ਼ਿਆਦਾ ਹੈ ਮੈਨੂੰ। ਤੇ ਪਲੀਜ਼ ਫੁੱਲ ਵਲੌਗ ਦੇਖਿਓ। ਬਾਏ ਦੋਸਤੋ, ਬਾਏ।